ਮੁਨੋ ਨੀ ਸੋਕ੍ਰਾਸੀ ਵਿੱਚ ਇਹ ਜੋ ਭਾਰਤੀ ਸਮਾਤੋ ਰੋਹਾਨੀਅਤ ਦੇ ਕੇਂਦਰ ਨੂੰ ਸੰਸਕਵਾਦ ਦਾ ਉਪਦੇਸ਼ ਦਿੱਤਾ। ਦਿੱਤੋ ਨੂੰ ਉਪਰਾਨ ਕੁਮਾਰ ਮਿਲਦਾ ਉਸ ਤੋਂ ਬਸ ਸਤਿਕਾਰ ਸਤਿਕਾਰ ਨਿਵਾਹ ਸਾਹਿਬ ਜਿਸ ਉਪਰ ਭਾਰਤੀ ਹਕੂਮਤ ਤਲੋਂ ਗੋੜੀ ਚਲਾਈਆਂ ਗਈਆਂ। ਇਸ ਕਫਲ ਸੋ ਜੋ ਨਿਸਵਾਸ ਗ੍ਰਾਸੀ ਵਿੱਚ ਜੋ ਭਾਰਤੀ ਨੀਤੀ ਵੱਲੋਂ ਰੂਹਾਨੀਅਤ ਦੇ ਕੇਂਦਰ ਨੂੰ ਸਾਂਝੀ ਵਾਲਤਾ ਦਾ ਉਦੇਸ਼ੀ ਹੁੰਦਾ ਜਿੱਥੋਂ ਮਨੁੱਖਤਾ ਨੂੰ ਇੱਕ ਮਾਰਗ ਮਿਲਦਾ ਹੈ

ਟੈਂਪਰਿੰਗ ਕੀਤਾ ਗਿਆ ਸੈਂਕੜੇ ਸੰਗਤਾਂ ਜੋ ਸਤਪੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗਰਸ਼ਨ ਪ੍ਰਸ਼ਨ ਕਰਨ ਵਾਸਤੇ ਕੁੱਝ ਹੀ ਆਸਾਨ ਉਹਨਾਂ ਨੂੰ ਸ਼ਹੀਦੀ ਕੀਤਾ ਗਿਆ ਬੱਚੇ ਸ਼ਹੀਦੀ ਕੀਤੇ ਗਏ ਬੱਚੇ ਫੜ ਫੜ ਕੇ ਕੰਧਾਂ ਨਾਲ ਵਾਰ-ਵਾਰ ਸ਼ਹੀਦ ਕੀਤੇ ਗਏ ਜਿਉਂਦੇ ਬੱਚੇ ਜਿਹੜੇ ਦੇ ਮਾਪੇ ਸ਼ਹੀਦ ਹੋ ਚੁੱਕੇ ਆਸਾਨ ਉਹ ਜਿਉਂਦੇ ਬੱਚਿਆਂ ਨੂੰ ਕੋਲੇ ਦਾ ਮਾਰ-ਵਾਰ ਸ਼ਹੀਦ ਕੀਤਾ ਗਿਆ ਇਹ ਜੋ ਬੇਚੀ ਆਂਦਾ ਕਾਰਵਾਈ ਬੇਚੀ ਆਂਦਾ ਜਿਹੜਾ ਕਾਰਾ ਪਾਰਟੀ ਇਹਨਾਂ ਦੋ ਪਾਰਟੀ ਫੌਜ ਵਰਗੋਂ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਜੋ 1984 ਨੂੰ ਡਾ ਗਿਆ ਉਹ ਸੇਕ ਨਾ ਕਦੇ ਭੁੱਲੀ ਸਕਦੇ ਨੇ ਤੇ ਨਾ ਉਸ ਰੂਪ ਨੂੰ ਕਦੇ ਬਖਸ਼ੀ ਸਕਦੇ ਨੇ 40 ਸਾਲ ਜਿਹੜੇ ਹੋ ਗਏ ਨੇ ਜਿਹੜੇ ਸਿੱਖਾਂ ਦੇ ਉਹ ਜ਼ਖਮ ਨੇ ਉਹ ਹਾਲੇ ਵੀ ਅੱਲੇ ਨੇ ਸ਼੍ਰੋਮਣੀ ਕਮੇਟੀ ਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਦਾ ਉਸ ਸੰਗ ਦਾ ਜਿਹੜਾ ਬਾਰਡਰ ਹੈ ਉਹ ਕਿ ਬਣਾ ਕੇ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਬਾਹਰ ਸੰਗਤ ਦੇ ਦਰਸ਼ਨ ਵਾਸਤੇ ਸ਼ੋਭਿਤ ਕੀਤਾ ਗਿਆ ਹੈ ਔਰ ਹਰ ਸਾਲ ਦੀ ਤਰ੍ਹਾਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਪਾਵਨ ਸਰੂਪ ਜੋ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਵਿਖੇ ਉਸ ਦਿਨ ਪ੍ਰਕਾਸ਼ਮਾਨ ਸੰਗ ਉਹ ਪਾਵਨ ਸਰੂਪ ਜਿਹੜੇ ਹਰ ਸਾਲ ਪ੍ਰਕਾਸ਼ ਲਿਤੇ ਜਾਂਦੇ ਨੇ ਅੱਜ ਵੀ ਗੁਰਦੁਆਰਾ ਬਾਬਾ ਬੁਰਗਪੁਰ ਜੀ ਦੇ ਸਥਾਨ ਤੇ ਅੱਜ ਪ੍ਰਕਾਸ਼ ਕੀਤੇ ਗਏ ਨੇ ਸੰਗਤ ਨੂੰ ਸਤਿਗੁਰਾਂ ਦੇ ਪਾਵਨ ਸਰੂਪ ਔਰ ਉਹ ਗੋਲੀ ਜੋ ਸਤਿਗੁਰਾਂ ਦੇ ਪਾਵਨ ਸਰੂਪ ਦੇ ਅੰਦਰ ਦੱਖਣੀ ਬਾਹਰ ਬਾਰੇ ਪਾਸੋਂ ਵਾਕ ਤੇ ਲੱਗੇ ਔਰ ਸੁਖਨਾ ਸਿੰਘ ਜੀ ਦੀ ਪਾਵਨ ਬਾਣੀ ਤੱਕ ਜੋ ਸਤਿਗੁਰਾਂ ਦੇ ਪਾਵਨ ਸ਼ੇਵ ਚੱਕ ਹੋਇਆ ਉਹ ਗੋਲੀ ਬੋਸਤਕਰ ਦੇ ਪਾਵਨ ਸਰੂਪ ਸੰਗਤ ਦੇ ਦਰਸ਼ਨ ਵਾਸਤੇ ਪ੍ਰਕਾਸ਼ਮਾਨ ਕੀਤੇ ਗਏ ਸਿਦੇ ਕਾਮਕਦਰ ਸਹਿਬ ਜੀ ਤੋਂ ਇਹ ਹਦੇਸ਼ ਕੀਤਾ ਗਿਆ ਕਿ ਇਹ ਤੀਜਾ ਘਟੋ ਘਾਰ ਹੈ ਜਿਹੜਾ ਸਿੱਖ ਪੰਥ ਦੇ ਵਿੱਚ ਵਾਪਰਿਆ ਸਿੱਖ ਪੰਥ ਦੇ ਨਾਲ ਵਾਪਰਿਆ ਜਿਸ ਵਿੱਚ ਸੱਚ ਖੰਡ ਸ਼ਗੁਰ ਮੰਤੂ ਸਾਹਿਬ ਫਿਰੇ ਗਾਲ ਅਖੀ ਸਾਹਿਬ ਔਰ ਹੋਰ ਸੈਂਕੜੇ ਗੁਰਦੁਆਰਿਆਂ ਤੇ ਤੁਹਾਡੀ ਹਕੂਮਤ ਵੱਲੋਂ ਹੰਬਾ ਕਰਕੇ ਤੇ ਉਹਨਾਂ ਦੀ ਜੱਟੀ ਕਰ ਜਿਹੜੀ ਜਿਹੜੀ ਹੈ ਉਹ ਕੀਤੀ ਗਈ ਹੈ ਸੰਤਪੰਥ ਨੂੰ ਅਦੇਸ਼ ਕੀਤਾ ਗਿਆ ਕਿ ਦੋਲੀਆਂ ਪਾਰ ਵਿੱਚ ਵਸਦੇ ਹਰ ਸਿੱਖ ਔਰ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਜੁਲਮੀ ਦਾਸਤਾਨ ਦੀ ਜਿਹੜਾ ਸਮਾਗਮ ਕਰਵਾ ਕੇ ਦ ਸੰਗਤ ਦੇ ਨਾਲ ਆਉਣ ਵਾਲੀ ਵੀਡੀਓ ਦੇ ਨਾਲ ਇਹ ਜਿਹੜੇ ਦਾਸਤਾਨ ਹੈ ਇਹਨੂੰ ਸਾਂਝਾ ਕੀਤਾ ਜਾਏ ਔਰ ਹਰ ਸਿੱਖ 4 ਤੋਂ 6 ਜੂਨ ਤੱਕ ਆਪਣੀ ਸੀਸ ਤੇ ਕਾਰੀਆਂ ਦਸਤਾਰਾਂ ਸਜਾਉਣ اور بیبیاں کالے دوپٹے لے کے اس ان مہان شہیدات یاد بھی کرن اور گرم سماجی کروا کے سنگتوں جانو کرنے کا یتن ہے وہ ضرور کرن اور باو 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 کی اور ستکار سہت ان مہان شہیدان اپنی شردا اور ستار کرن جنہ نے سچ کنڈ شری ہرمندر صاحب آن پان چاندا کو رکھدہ ہوا شہادت پراپت کی